ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਿਆ ਆਪਣਾ ਬਲੌਗ ਤੇ ਸ਼ੁਰੂ ਕਰਦੇ ਹਾਂ ਬਲੌਗ। ਸਵੇਰੇ ਉੱਠ ਕੇ ਰੱਬ ਦਾ ਨਾਮ ਲੈਤਾ, ਪੰਛੀਆਂ ਦੀਆਂ ਆਵਾਜ਼ਾਂ ਸੁਣੀਆਂ ਤੇ ਹੋ ਕੇ ਤਿਆਰ ਤੇ ਆਪਾਂ ਚੱਕਿਆ ਆਪਣਾ ਮੋਟਰਸਾਈਕਲ ਤੇ ਪਹੁੰਚੇ ਡਿਊਟੀ ਤੇ। ਡਿਊਟੀ ਤੇ ਪਹੁੰਚ ਕੇ ਦਫ਼ਤਰ ਬਾਗ ਬੂਟੇ ਲਾਏ ਹੋਏ ਸੀਗੇ ਤੇ ਉਹਨਾਂ ਨੂੰ ਦੇਖ ਕੇ ਤੇ ਅੱਜ ਲਾਇਆ ਉਹਨਾਂ ਨੂੰ ਪਾਣੀ, ਕਿਉਂਕਿ ਗਰਮੀ ਸ਼ੁਰੂ ਹੋ ਗਈ ਤੇ ਉਹਦੇ ਨਾਲ ਫੁੱਲ ਮੁਰਝਾ ਰਹੇ ਆ। ਦੇਖੋ ਕਿੰਨੇ ਸੋਹਣੇ ਲੱਗ ਰਹੇ ਆ ਫੁੱਲ।
ਸਾਡੇ ਵੱਲੋਂ ਛੋਟੀ ਜਿਹੀ ਕੋਸ਼ਿਸ਼ ਕੀਤੀ ਗਈ ਹੈ ਬਗੀਚੀ ਲਾਉਣ ਦੀ। ਸੋਹਣਾ ਲੱਗਦਾ ਨਾਲੇ ਤਾਂ ਜਦੋਂ ਕੋਈ ਖਪਤਕਾਰ ਆਉਂਦਾ, ਵਧੀਆ ਫੁੱਲ ਉਹਨਾਂ ਦੇ ਮੱਥੇ ਲੱਗਦੇ ਹੈ। ਹਰਿਆਲੀ ਉੱਦਾਂ ਵੀ ਤੁਹਾਨੂੰ ਪਤਾ ਪਿਆਰੀ ਲੱਗਦੀ ਹੈ। ਅਤੇ ਇਹਨਾਂ ਬੂਟਿਆਂ ਨੂੰ ਅਸੀਂ ਪਾਣੀ ਨਾਲ ਵਾਲੀ ਮੋਟਰ ਤੋਂ ਪੈਪ ਲਾ ਕੇ ਪਾ ਦਈਦਾ ਥੋੜ੍ਹੇ ਚਿਰਾਂ ਬਾਅਦ, ਕਿਉਂਕਿ ਗਰਮੀ ਹੋ ਗਈ। ਅਤੇ ਦੇਖੋ ਮੋਟਰ ਚੱਲੀ ਜਾਂਦੀ ਹੈ। ਉੱਦਾਂ ਸਾਡੇ ਨਾਲ ਉਦੋਂ ਬਾਅਦ ਕਲੋਲ ਹੋ ਗਈ, ਪਤਾ ਨਹੀਂ ਠੰਡਾ ਹੋ ਗਿਆ ਥਾਂ, ਅਤੇ ਸਾਨੂੰ ਦਿੱਤੇ ਦਰਸ਼ਨ ਨਾਗ ਦੇਵਤਾ ਨੇ। ਬਹੁਤ ਵੱਡਾ ਸੱਪ ਸੀ, 6 ਫੁੱਟ ਦੇ ਲਗਭਗ ਇਹਦੀ ਹੋਣੀ ਹੈ ਲੰਬਾਈ। ਅਤੇ ਸਾਡੇ ਘਰੋਂ ਇਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਗਿਆ, ਬਸ ਇਹਨੂੰ ਡਰਾ ਕੇ ਅਤੇ ਸਾਈਡ 'ਤੇ ਖੇਤਾਂ ਵੱਲ ਛੱਡ ਦਿੱਤਾ ਗਿਆ। ਉਦੋਂ ਬਾਅਦ ਆਪਾਂ ਪਹੁੰਚੇ ਆਪਣੇ ਦਫ਼ਤਰ, HDFC ਦੇ ਖਾਤੇ ਖੁਲ੍ਹਾਉਣੇ ਸੀਗੇ ਮੁਲਾਜ਼ਮਾਂ ਨੇ। ਅਤੇ ਉਦੋਂ ਬਾਅਦ ਖੁਲ੍ਹਾ ਕੇ ਖਾਤੇ ਅਤੇ ਆਪਾਂ ਉੱਥੇ ਤੁਹਾਨੂੰ ਪਤਾ ਚੜ੍ਹ ਕੇ ਖੰਭੇ 'ਤੇ ਟਰਾਂਸਫਾਰਮਰ ਮੱਚ ਗਿਆ ਸੀ ਖਪਤਕਾਰ ਦਾ, ਉਹ ਬਦਲੀ ਕੀਤਾ ਅਤੇ ਉਹਦੀ ਫਿਟਿੰਗ ਵਗੈਰਾ ਸਹੀ ਕੀਤੀ। ਦੇਖੋ ਤੁਸੀਂ ਅੱਗੇ ਵੀਡੀਓ 'ਚ। ਲਓ ਜੀ ਦੇਖੋ, ਮੁਲਾਜ਼ਮਾਂ ਦੀ ਅੱਧੀ ਜ਼ਿੰਦਗੀ ਤਾਂ ਖੰਭੇ 'ਤੇ ਲੰਘ ਜਾਂਦੀ ਹੈ। ਅਤੇ ਉਸ ਤੋਂ ਬਾਅਦ ਪਹੁੰਚੇ ਆਪਾਂ ਨਾਲ ਵਾਲੇ ਪਿੰਡ 'ਚ, ਸੱਥ 'ਚ। ਇੱਥੇ ਪਿੱਪਲ ਲੱਗਿਆ ਹੋਇਆ ਟਰਾਂਸਫਾਰਮ ਦੇ ਨਾਲ। ਇੱਥੋਂ ਦੀਆਂ ਟਾਹਣੀਆਂ ਟਰਾਂਸਫਾਰਮ ਦੇ ਨਾਲ ਲੱਗਦੀਆਂ ਸੀ ਅਤੇ ਇੱਥੋਂ ਕਾਟੋ ਵਗੈਰਾ ਅਤੇ ਹੋਰ ਜਾਨਵਰ ਚੜ੍ਹ ਕੇ ਅਤੇ ਟਰਾਂਸਫਾਰਮ 'ਤੇ ਸਪਲਾਈ ਨਾਲ ਲੱਗ ਜਾਂਦੇ ਸੀ। ਅਤੇ ਇਹ ਦਰੱਖਤ ਨੂੰ ਪੂਰਾ ਨਹੀਂ ਵੱਢਿਆ ਗਿਆ, ਬਸ ਇਹਦੀ ਛੰਗਾਈ ਕੀਤੀ ਗਈ ਆ। ਇਹ 'ਚ ਦੋ ਫਾਇਦੇ ਹੈ, ਨਾਲੇ ਤਾਂ ਮਹਿਕਮਾ ਖੁਸ਼, ਸਪਲਾਈ ਚੱਲੀ ਜਾਂਦੀ ਹੈ, ਨਾਲੇ ਕੋਈ ਜਾਨਵਰ ਨੂੰ ਨੁਕਸਾਨ ਨਹੀਂ ਹੁੰਦਾ। ਅਤੇ ਬਹੁਤ ਸੋਹਣਾ ਮੌਸਮ ਸੀ ਅਤੇ ਖਪਤਕਾਰਾਂ ਨੇ ਨਾਲ ਪੂਰਾ ਸਹਿਯੋਗ ਦਿੱਤਾ ਅਤੇ ਬਹੁਤ ਸੋਹਣੀ ਸੱਥ ਬਣੀ ਹੋਈ ਹੈ ਪੱਕੀ, ਸੱਥ ਦੇ ਵਿਚਾਲੇ ਐਨ ਪੁਰਾਣੀ ਲੁੱਕ ਦਿੰਦੀ ਹੈ ਵਧੀਆ, ਪੁਰਾਣੇ ਦਰਵਾਜ਼ੇ, ਸੋਹਣਾ ਪਿੰਡ ਬਣਿਆ ਹੋਇਆ।
ਉਸ ਤੋਂ ਬਾਅਦ ਖਪਤਕਾਰਾਂ ਨੇ ਸਾਨੂੰ ਘਰੇ ਬਿਠਾ ਕੇ ਪਿਆਈ ਭਰਾਵੋ ਚਾਹ, ਕਿਉਂਕਿ ਗਰਮੀ 'ਚ ਜੱਟਾਂ ਨੂੰ ਤਾਂ ਚਾਹ ਹੀ ਚਾਹੀਦੀ ਹੁੰਦੀ ਹੈ, ਤੁਹਾਨੂੰ ਪਤਾ। ਅਤੇ ਇੱਥੇ ਬਹਿ ਕੇ ਪੀਤੀ ਚਾਹ ਅਤੇ ਮਾਰੀਆਂ ਦੋ ਚਾਰ ਗੱਲਾਂ। ਲਓ ਜੀ, ਇੱਥੋਂ ਪੀ ਕੇ ਚਾਹ ਆਪਾਂ ਪਾਈ ਇੱਥੋਂ ਰਵਾਨਗੀ। ਟਾਈਮ ਹੋ ਗਿਆ ਪੂਰਾ ਜਿੰਮ ਦਾ, 5 ਵੱਜ ਗਏ ਸੀ, ਡਿਊਟੀ ਹੋ ਗਈ ਸੀ ਖਤਮ। ਅਤੇ ਜਿੰਮ 'ਚ ਜਾ ਕੇ ਆਪਾਂ ਕੀਤਾ ਆਪਣਾ ਵਰਕਆਊਟ ਪੂਰਾ। ਅਤੇ ਇਹ ਸੀ ਆਪਣਾ ਛੋਟਾ ਜਿਹਾ ਬਲੌਗ। ਇੱਦਾਂ ਦੇ ਛੋਟੇ ਛੋਟੇ ਬਲੌਗ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ, thank you.